ਜਿੱਦਾਂ ਹੀ ਸਾਡੇ ਕੋਈ ਡਿੱਕੇ ਚੜ ਗਿਆ, ਅਸੀਂ ਟੰਗ ਦੇਣਾ, ਮੁੜ ਕੇ ਕੋਈ ਜ਼ਿੰਮੇਵਾਰੀ ਸਾਡੀ ਨਹੀਂ ਹੋਊਗੀ।
ਹਾਂ,
ਪਰ ਅਸੀਂ ਛੱਡਣਾ ਨਹੀਂ, ਜਿੱਦੇ ਕੋਈ ਵੀ ਆ ਗਿਆ, ਅਸੀਂ ਕੈਮਰੇ ਸਾਹਮਣੇ ਕਹਿੰਦੇ ਆ।
ਸਹੀ ਗੱਲ ਆ।
ਇੱਕ ਰਕਦਾ ਰੈਸਟੋਰੈਂਟ ਹੀ ਬਣਾਇਆ ਆਪਣਾ। ਇਹ ਟਰਾਲੀ ਦੇ ਵਿੱਚ ਹੀ ਸਭ ਕੁਝ ਫਿੱਟ ਕੀਤਾ ਵਾ, ਗੰਨੇ ਦਾ ਰਸ ਕੱਢਣ ਵਾਲੀ, ਏਸੀ।
ਹਾਂ, ਇੱਕ ਹਿਸਾਬ ਨਾਲ ਟਰਾਲੀ 'ਚ ਹੀ ਫਿੱਟ ਕਰਤਾ ਰੈਸਟੋਰੈਂਟ। ਹਾਂਜੀ, ਅੱਜ ਮੈਂ ਫਿਰੋਜ਼ਪੁਰ ਰੋਡ ਦੇ ਉੱਪਰ ਜਿਹੜਾ ਜਗਰਾਵਾਂ ਤੋਂ ਮੋਗੇ ਵੱਲ ਨੂੰ ਜਾਂਦਾ ਰੋਡ, ਉਹਦੇ ਤੇ ਨਾ ਮੈਂ ਇੱਕ ਚੀਜ਼ ਵੇਖੀ, ਆਪਣੇ ਪੰਜਾਬੀ ਭਰਾਵਾਂ ਨੇ ਆਪਦਾ ਕੰਮ ਸ਼ੁਰੂ ਕੀਤਾ ਆ। ਪਿੱਛੇ ਦਿਖਾਈ ਅਮਨ, ਆਹ ਤੁਸੀਂ ਟਰਾਲੀ ਦੇਖੋ, ਟਰਾਲੀ ਦਾ ਆਪਣੇ ਭਰਾਵਾਂ ਨੇ ਦੇਖੋ ਤੁਸੀਂ ਕੀ ਚੀਜ਼ ਬਣਾਈ ਹੈ ਨਾ। ਉੱਪਰ ਵੀ ਕੁਰਸੀਆਂ ਕੁਰਸੀਆਂ ਲਾਈਆਂ ਨੇ ਬੈਠਣ ਦੇ ਲਈ ਸਾਰਾ ਕੁਝ, ਤੇ ਨਾਮ ਰੱਖਿਆ ਇਹਦਾ ਸੇਖੋਂ ਢਾਬਾ। ਤੇ ਹੁਣ ਆਪਾਂ ਬਾਈ ਦੇ ਨਾਲ ਗੱਲਾਂ ਬਾਤਾਂ ਕਰਦੇ ਆਂ। ਬਾਈ ਵੀ ਪੂਰਾ ਮੇਰੇ ਵਰਗਾ ਹੀ ਆ ਰੌਣਕੀ ਸੁਭਾਅ ਦਾ। ਕੀ ਹਾਲ ਚਾਲ ਆ ਬਾਈ ਜੀ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਆਜੋ ਮਾੜਾ ਜਿਹਾ 2 ਮਿੰਟ ਗੱਲਾਂ ਬਾਤਾਂ ਕਰ ਲਈਏ।
ਹਾਂਜੀ ਹਾਂਜੀ, ਕਰੋ ਜੀ।
ਲੈ ਬਈ ਆਹ ਬਾਈ ਆ ਆਪਣੇ ਵਾਲਾ। ਬਾਈ ਜੀ, ਪਹਿਲਾਂ ਮੈਨੂੰ ਐਂ ਦੱਸੋ ਵੀ ਆਹ ਤੁਹਾਡੇ ਮਨ ਦੇ ਵਿੱਚ ਖਿਆਲ ਕਿਵੇਂ ਆਇਆ ਵੀ ਐਂ ਆਪਾਂ ਟਰਾਲੀ ਨੂੰ ਐਂ ਅਨੋਖੇ ਤਰੀਕੇ ਨਾਲ ਤਿਆਰ ਕਰਕੇ ਕੰਮ ਸ਼ੁਰੂ ਕਰੀਏ?
ਕੀ ਹਾਲ ਆ ਬਾਈ? ਖਿਆਲ ਵੀਰੇ, ਇਹ ਆਪਣਾ ਪ੍ਰੋਜੈਕਟ ਬਾਹਰ ਆ, ਇਹ ਦੁਬਈ ਦੇ ਵਿੱਚ ਸੀ, ਅਸੀਂ ਸਾਊਦੀ ਅਰਬ ਦੇ ਵਿੱਚ ਵੀ ਮੈਂ ਗਿਆ, ਵੱਡਾ ਭਾਈ ਵੀ ਸਾਊਦੀ ਅਰਬ ਸੀ।
ਠੀਕ ਹੈ ਜੀ। ਹਾਂਜੀ ਹਾਂਜੀ
ਇਹ ਉੱਥੇ ਜ਼ਿਆਦਾਤਰ ਇਹੀ ਚੀਜ਼ਾਂ ਬਾਹਰ ਤੁਸੀਂ ਵੀ ਦੇਖੇ ਹੋਣਾ, ਗਏ ਹੋਵੋਗੇ ਮੁਲਕ 'ਚ ਕਿਤੇ ਵੀ, ਜ਼ਿਆਦਾਤਰ ਇਹ ਚੱਲਦੇ ਫਿਰਦੇ ਟਰਾਲੀਆਂ ਬਣੀਆਂ ਹੋਈਆਂ।
ਹਾਂਜੀ ਹਾਂਜੀ।
ਇੱਕ ਰਕਦਾ ਰੈਸਟੋਰੈਂਟ ਹੀ ਬਣਾਇਆ ਆਪਣਾ। ਇਹ ਟਰਾਲੀ ਦੇ ਵਿੱਚ ਹੀ ਸਭ ਕੁਝ ਫਿੱਟ ਕੀਤਾ ਵਾ, ਗੰਨੇ ਦਾ ਰਸ ਕੱਢਣ ਵਾਲੀ, AC, cooler, exhaust fan, geyser, water ਪਾਣੀ ਵਾਲੇ ਫਿਲਟਰ, ਸਾਰਾ ਵਿੱਚ ਹੀ ਫਿੱਟ ਕੀਤਾ ਹੋਇਆ, ਕਿਉਂਕਿ ਆਪਾਂ ਨੂੰ ਕਿਸੇ ਗਰੀਬ ਨੂੰ ਵੀ ਪਾਣੀ ਦੀ ਲੋੜ ਆ, ਆਪਾਂ ਫਿਲਟਰ ਦਾ ਪਾਣੀ ਦਿੰਦੇ ਆ ਵੀ ਆਉਣੀ ਉਹਨੂੰ ਕਹੀਦਾ ਵੀ ਤੂੰ ਲਿਆ 20 ਰੁਪਏ ਕੱਢ, ਤੈਨੂੰ ਦੂਜਾ ਹੀ ਦੇਈਏ, ਪਰ ਇਹ ਕੰਮ ਨਹੀਂ, ਇਹ ਕੰਮ ਨਹੀਂ ਆਪਣਾ
ਹਾਂ, ਇੱਕ ਹਿਸਾਬ ਨਾਲ ਟਰਾਲੀ 'ਚ ਹੀ ਫਿੱਟ ਕਰਤਾ ਰੈਸਟੋਰੈਂਟ। ਹਾਂਜੀ ਹਾਂਜੀ ਹਾਂਜੀ। ਹੂੰ, ਨਹੀਂ ਸਹੀ ਗੱਲ ਆ ਬਾਈ, ਕਿਉਂਕਿ ਉਹ ਗਰਮੀਆਂ ਦਾ ਟਾਈਮ ਆ, ਪਿਆਸ ਤਾਂ ਲੱਗ ਹੀ ਜਾਂਦੀ ਆ ਰਾਹੀਗਰਾਂ ਨੂੰ ਹਨਾ, ਆਉਂਦੇ ਜਾਂਦਿਆਂ ਨੂੰ।
ਲੱਗਦੀ। ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ।
ਤੇ ਹੋਰ ਕੰਮ ਕਾਰ ਕਿਵੇਂ, ਰਿਸਪੌਂਸ ਕਿਵੇਂ ਮਿਲਦਾ ਬਾਈ, ਵਧੀਆ ਚੱਲਦਾ?
ਕੰਮ ਕੰਮ ਠੀਕ ਆ, ਚੱਲੀ ਜਾਂਦਾ ਬਾਬੇ ਦੀ ਕਿਰਪਾ ਨਾਲ, ਵਧੀਆ ਟਾਈਮ ਪਾਸ ਹੁੰਦਾ। ਇਹ ਆਪਣਾ ਨਵਾਂ ਹੀ ਲਾਇਆ, 2 ਮਹੀਨੇ ਹੋਏ ਲਾਏ ਨੂੰ।
ਅੱਛਾ, ਜਾਂ 2 ਮਹੀਨੇ ਹੀ ਹੋਇਆ ਹਜੇ।
2 ਮਹੀਨੇ, ਹਾਂ 2 ਮਹੀਨੇ ਹੋਏ ਆ।
ਮੈਂ ਵੀ ਨਾ ਬਾਈ ਗੱਡੀ ਲਈ ਨਾ ਇੱਥੋਂ ਲੰਘਿਆ ਜਾਂਦਾ ਸੀ, ਮੈਂ ਜਦੋਂ ਦੇਖਿਆ ਮੈਨੂੰ ਬੜਾ ਯਾਰ ਘੈਂਟ ਲੱਗਿਆ ਕੰਮ।
ਹਾਂ
ਮੈਂ ਕਿਹਾ ਵੀ ਗੱਲਬਾਤ ਕਰਨੀ ਚਾਹੀਦੀ ਆ।
ਹਾਂ,
ਉੱਪਰ ਵੀ ਚੱਲੀਏ ਬਾਈ ਮਾੜਾ ਜਿਹਾ, ਨਾਲੇ ਉੱਪਰ ਗੇੜਾ ਕੱਢੇ ਹੋਏ ਆ ਹਨਾ, ਨਾਲੇ ਕੁਰਸੀਆਂ ਤਾਂ ਲੱਗੀਆਂ, ਉਹ ਵੀ ਤੁਹਾਨੂੰ ਉੱਪਰ ਦਿਖਾ ਦਿੰਨੇ ਆਪਾਂ।
ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ।
ਲੈ ਬਾਈ ਆ ਜਾ ਅਮਨ, ਮਾਰਕੀਟ ਪੂਸੀ ਚੜਿਆ ਕਰਾ ਤਾਂ। ਲਓ ਜੀ, ਆਹ ਦਿਖਾ ਦੇ ਸਾਰਾ, ਕੁਰਸੀਆਂ ਕੁਰਸੀਆਂ ਲੱਗੀਆਂ। ਹੁਣੀ ਸਾਡੇ ਸਾਹਮਣੇ ਗਏ ਸੀਗੇ ਗਾਹਕ ਮੁੰਡੇ, ਵਧੀਆ ਖਾ ਪੀ ਕੇ ਗਏ ਸੀ। ਆ ਦੇਖੋ ਟੇਬਲ ਲੱਗੇ ਹੋਏ ਆ ਹਨਾ, 1 2 3, ਆ ਤਿੰਨ ਟੇਬਲ ਲੱਗੇ ਹੋਏ ਆ।
ਹਾਂਜੀ ਹਾਂਜੀ
ਤੇ ਇੱਥੋਂ ਤੁਸੀਂ ਮਾਹੌਲ ਵੀ ਦੇਖ ਸਕਦੇ ਹੋ ਖਾਂਦੇ ਪੀਂਦੇ। ਲੈ ਇੱਧਰ ਨੂੰ ਝਾਕੋ, ਸਾਹਮਣੇ ਹਰਿਆਲੀ ਦੇਖ ਇੱਧਰ। ਕਿਉਂ ਮੰਨਦਾ ਫਿਰ ਗੱਲਬਾਤ ਮੰਨ ਗਿਆ ਫਿਰ ਅਮਨ?
ਹੈਗੀ ਆ ਕਿ ਨਹੀਂ ਗੱਲਬਾਤ? ਹਾਂ, ਨਾਲੇ ਦੇਖੋ ਥੱਲੇ ਰਸੋਈ ਬਣੀ ਹੋਈ ਆ, ਥੱਲੇ ਸਾਰਾ ਕੁਝ ਬਾਈ ਹੁਣੀ ਅੱਖਾਂ ਦੇ ਸਾਹਮਣੇ ਤਿਆਰ ਕਰਦੇ ਆ। ਕੋਈ ਆਏ ਨਹੀਂ ਹੈਗਾ ਵੀ ਕੰਧ ਕੱਢੀ ਹੋਈ ਆ ਵੀ ਕਿਸੇ ਹੋਰ ਪਾਸੇ ਬੈਠੇ ਆ, ਠੀਕ ਆ। ਅੱਖਾਂ ਤੋਂ ਉਹਲੇ ਕੁਛ ਚੀਜ਼ ਤਿਆਰ ਹੁੰਦੀ ਆ, ਸਾਹਮਣੇ ਲੱਗੀ ਹੋਈ ਆ ਰਸੋਈ ਜਿਹੜੀ ਟਰਾਲੀ ਦੇ ਥੱਲੇ ਆ, ਜਿੱਥੇ ਤਿਆਰ ਕਰਦੇ ਆ, ਅੱਖਾਂ ਦੇ ਸਾਹਮਣੇ ਸਾਰਾ ਕੁਝ ਤਿਆਰ ਕਰਦੇ ਆ। ਕਿਉਂ ਬਾਈ ਜੀ?
ਹਾਂਜੀ ਹਾਂਜੀ, ਜੋ ਤਿਆਰ ਕਰਦੇ ਆਪਾਂ ਸਾਹਮਣੇ ਫਰੈਸ਼ ਕਰਦੇ ਆ ਜੀ।
ਕੋਈ
ਕੋਈ ਆਉਣ ਨਹੀਂ ਬਈ ਆਪਾਂ ਪਹਿਲਾਂ ਤਿਆਰ ਕਰਕੇ ਰੱਖ ਲੈਂਦੇ ਨਾ, ਤਾਜ਼ਾ ਫਰੈਸ਼ 10 ਮਿੰਟ ਲੱਗ ਜਾਣਗੇ ਗਾਹਕ ਨੂੰ ਕਹੀਦਾ, ਪਰ ਤਿਆਰ ਕਰਕੇ ਤਾਜ਼ਾ ਹੀ ਦੇਣਾ ਆਪਾਂ।
ਜਦੋਂ ਗਾਹਕ ਨੇ ਆ ਕੇ ਆਰਡਰ ਕਰਤਾ ਉਦੋਂ ਹੀ ਤਿਆਰ ਕਰਨਾ।
ਉਦੋਂ ਹੀ ਉਸੇ ਟਾਈਮ ਕੱਢ ਕੇ ਸਮਾਨ ਰੈਡੀ ਕਰ ਦੇਣਾ, ਤਾਜ਼ਾ ਕੱਟੀ ਦਾ।
ਤੇ ਬਾਈ ਕੋਈ ਦਿੱਕਤ ਦਾ ਸਾਹਮਣਾ ਤਾਂ ਨਹੀਂ ਕਰਨਾ ਪਿਆ?
ਦਿੱਕਤ ਦਾ ਬਾਈ ਹੁਣ ਆਪਣੇ ਥੋੜੀ ਆਉਣ ਲੱਗੀ, ਸਾਨੂੰ ਇੱਥੇ ਚੋਰੀ ਦੀ ਸਮੱਸਿਆ ਬਹੁਤ ਆਉਣ ਲੱਗ ਗਈ।
ਚੋਰੀ ਦੀ ਸਮੱਸਿਆ ਕਿਵੇਂ ਮਤਲਬ?
ਹਾਂਜੀ ਹਾਂਜੀ, ਕਿਉਂਕਿ ਇੱਥੇ ਹੁਣ ਆਵਾਜਾਈ ਹੈਗੀ ਰਾਤ ਨੂੰ ਬਹੁਤ ਜ਼ਿਆਦਾ ਖਤਰਨਾਕ।
ਹਾਂਜੀ,
ਸਾਡੀ ਟਰਾਲੀ ਲੱਗੀ ਇੱਥੇ, ਹੁਣ ਅਸੀਂ ਆਪ ਹੀ ਹੁੰਦੇ ਆ ਜ਼ਿਆਦਾਤਰ, ਹੋਰ ਨਹੀਂ ਹੁੰਦਾ ਇੱਥੇ ਕੋਈ, ਜਿਵੇਂ ਏਜੰਸੀ ਵਾਲੇ ਜਾਂ ਹੋਰ ਘਰਾਂ ਵਾਲੇ ਨਹੀਂ ਹੁੰਦੇ।
ਠੀਕ ਹੈ ਜੀ। ਹਾਂਜੀ ਹਾਂਜੀ,
ਤੇ ਕੱਲ ਵੀ ਇੱਥੇ ਚੋਰ ਆ ਗਏ ਰਾਤ, ਅਸੀਂ ਵੱਡਾ ਭਾਈ ਇੱਥੇ ਪਿਆ ਸੀਗਾ ਤੇ ਅਸੀਂ ਗਏ ਹੋਏ ਸੀ ਪਿੰਡ ਨੂੰ, ਅਸੀਂ ਚਾਰ ਜਣੇ ਹੁੰਦੇ ਆ ਇੱਥੇ, ਤੇ ਕੱਲ੍ਹ ਐਮਰਜੈਂਸੀ ਕੰਮ ਜਾਣਾ ਪੈ ਗਿਆ।
ਠੀਕ ਹੈ ਜੀ।
ਉਹ ਗੱਡੀ ਸਾਡੀ ਇੱਥੇ ਖੜੀ ਹੁੰਦੀ ਟਰਾਲੀ ਦੇ ਮੂਹਰੇ ਆਪਣੀ ਦੇਸ ਦੇ, ਉਹਦੇ ਚਾਰੇ ਟਾਇਰ ਖੋਲ ਕੇ ਰੱਖੇ ਪਏ ਸੀ।
ਅੱਛਾ, ਸਵਿਫਟ ਗੱਡੀ ਦੇ?
ਸਵਿਫਟ ਗੱਡੀ ਦੀ, ਹਾਂਜੀ, ਉਹ ਗੱਡੀ ਖੜੀ ਆਪਣੀ।
ਅੱਛਾ, ਲਾਲ ਗੱਡੀ ਦੇ।
ਹਾਂਜੀ ਹਾਂਜੀ, ਖੋਲ ਕੇ ਟਾਇਰ ਜਾਣੀ ਦੀ ਇੱਕ ਟਾਇਰ ਰਹਿ ਗਿਆ ਸੀ ਮੂਹਰਲਾ, ਦੂਜੇ ਤਿੰਨ ਖੋਲ ਲਏ।
ਠੀਕ ਹੈ। ਹਾਂਜੀ।
ਜੈਕ ਨਾਲ ਆਇਆ ਉਹਨਾਂ ਦਾ, ਸਾਰਾ ਕੁਝ ਨਾਲ ਲੈ ਕੇ ਆਏ ਆ ਬੰਦੇ, ਦੋ ਬੰਦੇ ਸੀਗੇ।
ਹੂੰ।
ਜੈਕ ਲੈ ਕੇ ਉਹਨਾਂ ਨੇ ਤਿੰਨ ਟਾਇਰ ਲਾਹ ਲਏ ਤੇ ਲਾਹ ਕੇ ਸਾਈਡ ਤੇ ਰੱਖ ਲਏ। ਤੇ ਇੱਕ ਜਦੋਂ ਚੌਥਾ ਟਾਇਰ ਰਹਿੰਦਾ ਸੀ, ਇੱਥੇ ਗੱਡੀ ਇੱਕ ਲੰਘਦੀ ਸੀ, ਭਾਈ ਨੇ ਮੈਨੂੰ ਉਦੋਂ ਹੀ ਫੋਨ ਕਰਿਆ ਰਾਤ ਵੀ ਆਹ ਗੱਲ ਹੋ ਗਈ, ਤੂੰ ਆ ਜਾ।
ਹਾਂਜੀ।
ਤੇ ਮੈਂ ਥੋੜਾ ਆਇਆ ਬਾਅਦ ਚ, ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਗਏ ਆ ਬੰਦੇ ਇੱਥੇ? ਕਹਿੰਦਾ ਮੈਂ ਬੰਦੇ ਆਏ ਸੀ, ਭੱਜ ਗਏ ਸਾਰੇ, ਉਹ ਦੋ ਜਣੇ ਸੀ।
ਹੂੰ।
ਉਸ ਤੋਂ ਬਾਅਦ ਗੱਡੀ ਪੈਂਚਰ ਹੋਈ ਇੱਥੇ ਇੱਕ ਹੋਰ, ਉਹ ਬੰਦੇ ਸੀ ਲੁਧਿਆਣੇ ਤੋਂ, ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ।
ਹਾਂਜੀ ਹਾਂਜੀ
ਉਹ ਕੁਦਰਤੀ ਜਦੋਂ ਆਉਣਾ ਹੋਵੇ ਅੱਖ ਖੁੱਲ੍ਹ ਗਈ, ਉਹ ਸਾਨੂੰ ਪਤਾ ਲੱਗਾ ਵੀ ਬੰਦੇ ਇਹਦਾ ਟਾਇਰ ਜੋ ਮਾਰੀ ਨਿਗਾਹ ਗੱਡੀ ਦੇ ਟਾਇਰ ਲਾਏ ਪਏ ਚਾਰੇ।
ਹਾਂਜੀ, ਠੀਕ ਹੈ।
ਇਸ ਕਰਕੇ ਥੋੜਾ ਜਿਹਾ ਪ੍ਰਸ਼ਾਸਨ ਨੂੰ ਵੀ ਦੇਖਣਾ ਚਾਹੀਦਾ, ਨਾਲ ਗਸ਼ਤ ਕਰਨੀ ਚਾਹੀਦੀ ਹੈ ਰੋਡ ਦੇ ਉੱਤੇ ਰਾਤ ਨੂੰ।
ਨਹੀਂ ਸਹੀ ਗੱਲ ਆ, ਰਾਤ ਨੂੰ ਹੁਣ ਤਾਂ ਉਹ ਸਰਕਾਰ ਨੇ ਦੂਜੇ ਪਿੱਕੇ ਜੇ ਵੀ ਦਿੱਤੇ ਹੋਏ ਆ ਹਨਾ ਵੀ ਉਹ।
ਦਿੱਤੇ ਆ ਲਾਜ਼ਮੀ। ਹਾਂਜੀ, ਰਾਤ ਨੂੰ ਇੱਕ ਦੋ ਗੇੜੇ ਰਾਤ ਨੂੰ ਮਾਰਨੇ ਚਾਹੀਦੇ ਆ, ਕਿਉਂਕਿ ਥੋੜੇ ਚੁਕੰਨੇ ਰਹਿਣ।
ਹਾਂਜੀ।
ਹੁਣ ਚੋਰੀ ਬਹੁਤ ਹੋ ਰਹੀ ਆ, ਹੁਣ ਸਾਡਾ ਤਾਂ ਪ੍ਰੋਜੈਕਟ ਬਹੁਤ ਜ਼ਿਆਦਾ ਲਾਇਆ ਜੀ ਵਧੀਆ ਕਰਕੇ।
ਹੂੰ ਹੂੰ। ਮੈਂ ਦੇਖਿਆ ਬਾਈ ਟਰਾਲੀ ਦੇ ਉੱਪਰ ਵੀ ਵਧੀਆ। ਕਿੰਨਾ ਖਰਚਾ ਆ ਗਿਆ ਬਾਈ ਸਾਰੇ ਪ੍ਰੋਜੈਕਟ ਦੇ ਤੇ?
ਖਰਚਾ ਹੀ 14 ਲੱਖ ਰੁਪਈਆ ਆ ਗਿਆ ਸਾਰਾ ਇੱਥੇ।
14 ਲੱਖ ਰੁਪਈਆ ਸਾਰਾ ਲੱਗ ਗਿਆ ਹੈ ਇਹ ਤੇ।
ਹਾਂਜੀ ਹਾਂਜੀ, ਸਣੇ ਆਪਣਾ ਉਹ ਟਰੈਕਟਰ, ਜਨਰੇਟਰ ਟਰੈਕਟਰ ਮੂਹਰੇ ਵੱਡਾ ਟਰੈਕਟਰ ਖੜਾ ਆਈਸ਼ਰ।
ਠੀਕ ਹੈ, ਜਨਰੇਟਰ ਵੀ ਲਾਇਆ ਹੋਇਆ ਹੈ।
ਹਾਂਜੀ
ਠੀਕ ਹੈ, ਠੀਕ ਹੈ ਬਾਈ, ਚਲੋ ਬਹੁਤ ਵਧੀਆ ਗੱਲ ਆ। ਤੇ ਜਿਹੜੇ ਇਹੋ ਜਿਹੀਆਂ ਕਤੀਤਾਂ ਕਰਦੇ ਆ, ਆਹ ਜਿਵੇਂ ਗੱਡੀ ਦੇ ਟਾਇਰ ਲਾਏ ਆ ਜਿਨ੍ਹਾਂ ਨੇ ਰਾਤਾਂ ਨੂੰ।
ਹਾਂਜੀ, ਜਿੱਦਾਂ ਹੀ ਸਾਡੇ ਕੋਈ ਡਿੱਕੇ ਚੜ ਗਿਆ ਅਸੀਂ ਟੰਗ ਦੇਣਾ, ਮੁੜ ਕੇ ਕੋਈ ਜ਼ਿੰਮੇਵਾਰੀ ਸਾਡੀ ਨਹੀਂ ਹੋਊਗੀ।
ਹਾਂ,
ਜੇ ਕੋਈ ਇੱਥੇ ਚੋਰ ਆ ਗਿਆ, ਸਾਡੇ ਡਿੱਕੇ ਚੜ ਗਿਆ, ਅਸੀਂ ਬਖਸ਼ਣਾ ਨਹੀਂ ਹੈਗਾ, ਸਾਡੀ ਚੇਤਾਵਨੀ ਆ ਉਹਨੂੰ।
ਹਾਂ, ਮੈਂ ਵੀ ਬਾਈ ਇਹੀ ਗੱਲ ਕਹਿਣ ਲੱਗਿਆ ਸੀ।
ਸਾਡੇ ਇੱਥੇ ਦੋ ਤਿੰਨ ਚਾਂਸ ਹੋ ਚੁੱਕਿਆ ਜੀ ਆਸੇ ਪਾਸੇ ਵੀ, ਪਰ ਅਸੀਂ ਛੱਡਣਾ ਨਹੀਂ। ਜਿੱਦੇ ਕੋਈ ਵੀ ਆ ਗਿਆ, ਅਸੀਂ ਕੈਮਰੇ ਸਾਹਮਣੇ ਕਹਿੰਦੇ ਆ।
ਸਹੀ ਗੱਲ ਆ, ਬੰਦਾ ਆਪਦਾ ਕੰਮ ਨਵਾਂ ਸ਼ੁਰੂ ਕੀਤਾ ਯਾਰ, ਜਿਹੜਾ ਬੰਦਾ ਕੰਮ ਕਰਦਾ ਉਹਨੂੰ ਤੁਸੀਂ ਕੰਮ ਕਰ ਲੈਣ ਦਿਓ। ਤੁਸੀਂ ਕਿਉਂ ਇਹੋ ਜਿਹੀਆਂ ਚੋਰੀਆਂ, ਇਹੋ ਜਿਹੀਆਂ ਵਾਰਦਾਤਾਂ ਕਰਦੇ ਹੋ? ਰੱਬ ਨੇ ਦੋ ਤੁਹਾਨੂੰ ਹੱਥ ਦਿੱਤੇ ਆ, ਦੋ ਲੱਤਾਂ ਦਿੱਤੀਆਂ ਨੇ ਯਾਰ, ਤੁਸੀਂ ਕਮਾਈ ਕਰੋ ਯਾਰ।
ਕਮਾਈ ਕਰਕੇ ਖਾਓ। ਹਾਂਜੀ,
ਬੰਦੇ ਇਹ ਵੀ ਤਾਂ ਕਮਾਈ ਕਰਦੇ ਹੀ ਆ, ਠੀਕ ਆ ਨਾ? ਕਮਾਈ ਕਰਕੇ ਆਪਦਾ ਤੁਸੀਂ ਖਾਓ। ਬਾਕੀ ਆ ਚੋਰੀ ਵਾਲੇ ਪੈਸੇ ਆ ਜਿਹੜੇ ਬਾਹਲਾ ਟਾਈਮ ਫਿਰ ਰਹਿੰਦੇ ਵੀ ਨਹੀਂ ਹੁੰਦੇ, ਗਾਹਾਂ ਜਵਾਕਾਂ ਥਾਈਂ ਦੇ ਵੀ ਨਿਕਲ ਜਾਂਦੇ ਆ।
ਨਿਕਲਦੇ ਆ ਜੀ।
ਤੇ ਇੱਕ ਪੁਲਿਸ ਪ੍ਰਸ਼ਾਸਨ ਦੇ ਅੱਗੇ ਵੀ ਬੇਨਤੀ ਆ ਵੀ ਹੁਣ ਤਾਂ ਸਰਕਾਰ ਨੇ ਪਿੱਕੇ ਲੈ ਕੇ ਦਿੱਤੇ ਹੋਏ ਆ, ਇਹਦਾ ਰੋਡ ਦੇ ਉੱਪਰ ਥੋੜਾ ਜਿਹਾ ਤੁਸੀਂ ਜ਼ਰੂਰ, ਹਾਂ
ਲਾਜ਼ਮੀ ਆਉਣਾ ਚਾਹੀਦਾ, ਰਾਤ ਨੂੰ ਗੇੜੇ ਮਾਰਨੇ ਚਾਹੀਦੇ ਆ ਸਿੰਗਲ ਰੋਡ ਦਾ ਤੇ ਇੱਧਰ ਹਾਈਵੇ ਰੋਡ ਤੇ ਲਾਜ਼ਮੀ ਦੋ ਗੇੜੇ ਮਾਰਨੇ ਚਾਹੀਦੇ ਜੀ।
ਜ਼ਰੂਰ ਲਾਜ਼ਮੀ ਗੇੜੇ ਮਾਰਨੇ ਚਾਹੀਦੇ ਆ। ਤੇ ਜਿੱਥੇ ਵੀ ਆਪਣੇ ਪੰਜਾਬੀ ਭਰਾ ਆਪਦਾ ਕੰਮ ਕਰਦੇ ਆ, ਉੱਥੇ ਸਪੋਰਟ ਆਪਦਾ ਪਹਿਲਾ ਫਰਜ਼ ਸਮਝ ਕੇ ਸਾਨੂੰ ਕਰਨੀ ਚਾਹੀਦੀ ਆ। ਤੇ ਬਾਈ ਹੁਣਾਂ ਦਾ ਬਹੁਤ ਵਧੀਆ ਫੂਡ ਆ, ਬਹੁਤ ਵਧੀਆ ਬਾਈ ਨੇ ਟਰਾਲੀ ਦੇ ਵਿੱਚ ਜੁਗਾੜ ਲਾ ਕੇ ਰੈਸਟੋਰੈਂਟ ਬਣਾਇਆ। ਤੁਸੀਂ ਵੀ ਜ਼ਰੂਰ ਆਇਓ, ਐਡਰੈਸ ਤੁਹਾਨੂੰ ਮੈਂ ਦੱਸਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।